ਸੱਚਖੰਡ ਵਾਸੀ ਸੰਤ ਬਾਬਾ ਮੱਖਣ ਸਿੰਘ ਜੀ ਦੀ ਪਹਿਲੀ ਬਰਸੀ ਬੜੀ ਸ਼ਰਧਾ ਨਾਲ ਮਨਾਈ ਗਈ।
ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਹਰਵਿੰਦਰਪਾਲ ਸਿੰਘ ਜੀ ਬੀਬੀ ਕੌਲਾਂ ਵਾਲੇ ਪੈਂਤੀ ਮਿੰਟਾਂ ਵਾਸਤੇ।
ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਜੀ ਦੇ ਦਰੋਂ ਘਰੋਂ ਵਰੋਸਾਈ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਗਿਆਰ੍ਹਵੇਂ ਮੁਖੀ ਸੱਚਖੰਡ ਵਾਸੀ ਸੰਤ ਬਾਬਾ ਮੱਖਣ ਸਿੰਘ ਜੀ ਹੋਰਾਂ ਦੀ ਅੱਜ ਪਹਿਲੀ ਬਰਸੀ ਮਨਾਈ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਧਰਮਾਂ ਦੇ ਸਾਧੂ ਸੰਤ ਪਹੁੰਚੇ ਸਨ। ਗੁਰੂ ਘਰ ਦੇ ਕੀਰਤਨੀਏ ਜਿਨ੍ਹਾਂ ਨੇ ਹਰ ਜਸ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਇਹ ਡੇਰਾ ਮਹਾਰਾਜ ਸੰਤ ਗਿਆਨੀ ਊਤਮ ਸਿੰਘ ਹੋਰਾਂ ਤੋਂ ਪਹਿਲਾਂ ਵੀ ਮਹਾਂਪੁਰਖ ਜਿਹੜੇ ਹੋਏ ਨੇ ਇੱਥੇ, ਉਹਨਾਂ ਤੋਂ ਬਾਅਦ ਮਹਾਰਾਜ ਗਿਆਨੀ ਮੀਰ ਸਿੰਘ ਜੀ, ਮਹਾਰਾਜ ਗਿਆਨੀ ਕਿਰਪਾਲ ਸਿੰਘ ਜੀ, ਮਹਾਰਾਜ ਗਿਆਨੀ ਕਿਰਪਾਲ ਸਿੰਘ ਜੀ ਉੱਨੀ ਸੌ ਚੁਰਾਸੀ ਦੇ ਵਿੱਚ ਇਸ ਸੰਸਾਰ ਤੋਂ ਚਲੇ ਗਏ ਸਨ। ਉਸ ਤੋਂ ਉਪਰੰਤ ਸੰਤ ਬਾਬਾ ਮੱਖਣ ਸਿੰਘ ਜੀ ਹੋਰਾਂ ਨੂੰ ਇਹ ਸੇਵਾ ਮਿਲੀ। ਉਹਨਾਂ ਨੇ ਚਾਲੀ ਸਾਲ ਇਸ ਸਥਾਨ 'ਤੇ ਸੇਵਾ ਕੀਤੀ। ਪਿਛਲੇ ਸਾਲ ਤਿੰਨ ਫਰਵਰੀ ਨੂੰ ਉਹ ਸੰਸਾਰ ਤੋਂ ਚਲੇ ਗਏ ਸਨ। ਅੱਜ ਉਹਨਾਂ ਦੀ ਪਹਿਲੀ ਬਰਸੀ ਮਨਾਈ ਜਾ ਗਈ ਹੈ। ਇਸ ਸਥਾਨ 'ਤੇ ਆਉਣ ਵਾਲੀਆਂ ਸਾਰੀਆਂ ਸੰਗਤਾਂ, ਸੰਤ ਮਹਾਂਪੁਰਖ ਜੋ ਵੀ ਇਸ ਸਥਾਨ 'ਤੇ ਪਹੁੰਚੇ ਹਨ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਸਥਾਨ ਤੇ ਸਾਰਾ ਸਮਾਜ, ਸੰਤ ਮੰਡਲ, ਮਹਾਂਪੁਰਖ ਆਏ, ਇਹ ਮਹਾਨ ਸਥਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਮਹਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦੀ ਇਹ ਮਹਾਨ ਟਕਸਾਲ ਜਿਸ ਦੇ ਮਹਾਨ ਆਤਮਾ ਮਹਾਂਪੁਰਖਾਂ ਨੇ ਇੱਥੇ ਲੱਖਾਂ ਪ੍ਰਾਣੀਆਂ ਨੂੰ ਗੁਰਬਾਣੀ ਸੰਥਿਆ ਵਿੱਦਿਆ ਦਿੱਤੀ, ਜੋ ਦੁਨੀਆ ਦੇ ਦੇਸ਼ ਪ੍ਰਦੇਸ਼ ਵਿੱਚ ਅੱਜ ਵੀ ਉਹ ਵਿਦਵਾਨ ਮਹਾਤਮਾ ਮਹਾਂਪੁਰਖ ਇੱਕ ਟਕਸਾਲ ਦੀ ਤਰ੍ਹਾਂ ਕੱਲਾ ਕੱਲਾ ਮਹਾਂਪੁਰਖ ਸੇਵਾ ਕਰ ਰਿਹਾ ਹੈ। ਸੰਤ ਬਾਬਾ ਮੱਖਣ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਅੱਜ ਪਹਿਲੀ ਬਰਸੀ ਦੇ ਸਬੰਧ ਦੇ ਵਿੱਚ ਬੇਅੰਤ ਮਹਾਂਪੁਰਸ਼ ਆਏ। ਮੌਜੂਦਾ ਮਹਾਂਪੁਰਸ਼ ਮਹੰਤ ਅਮਨਦੀਪ ਸਿੰਘ ਜੀ, ਜਿਨ੍ਹਾਂ ਨੇ ਆਏ ਹੋਏ ਸਾਰੇ ਮਹਾਂਪੁਰਸ਼ਾਂ ਦੇ ਸਤਿਕਾਰ ਵਜੋਂ ਆਪਣਾ ਸਭ ਦੀ ਸੇਵਾ ਕੀਤੀ ਔਰ ਬੜੇ ਪਿਆਰ ਦੇ ਨਾਲ ਜਿੰਨੇ ਮਹਾਤਮਾ ਮਹਾਂਪੁਰਖ ਆਏ, ਸਾਰਿਆਂ ਨੇ ਗੁਰਬਾਣੀ ਗੁਰਮਤਿ ਤੇ ਚਾਨਣਾ ਪਾ ਕੇ ਸਰਬੱਤ ਸੰਗਤਾਂ ਨੂੰ ਨਿਹਾਲ ਕੀਤਾ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਇਸ ਸਥਾਨ ਦੀ ਹਮੇਸ਼ਾ ਚੜ੍ਹਦੀ ਕਲਾ ਰਹੇ, ਤਾਂ ਕਿ ਟਕਸਾਲਾਂ ਹੀ ਸਾਡਾ ਗੁਰਮਤਿ ਦਾ ਪ੍ਰਚਾਰ ਕਰਨ ਵਾਲੀਆਂ ਹਨ। ਸਾਰੀਆਂ ਸੰਗਤਾਂ ਨੂੰ ਹਮੇਸ਼ਾ ਮਹਾਂਪੁਰਸ਼ਾਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਅਸੀਂ ਨਿਰਮਲ ਕੁਟੀਆ ਤਰਨਤਾਰਨ ਸਾਹਿਬ ਜੀ ਵੱਲੋਂ ਮਹਾਂਪੁਰਖਾਂ ਦੇ ਚਰਨਾਂ ਵਿੱਚ ਨਤਮਸਤਕ ਹੋਣ ਵਾਸਤੇ ਆਏ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਜੀ, ਇੱਕ ਨਿਰਮਲੇ ਸੰਤਾਂ ਦਾ ਜਿਸ ਤਰ੍ਹਾਂ ਸੰਪਰਦਾ ਹੈ, ਜਿਸ ਤਰ੍ਹਾਂ ਮਹਾਰਾਜ ਨੇ ਸ਼ੁਰੂ ਕੀਤੀ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਬੜਾ ਵੱਡਾ ਇੱਕ ਖਜ਼ਾਨਾ ਸੀ। ਕਿਤੇ ਨਾ ਕਿਤੇ ਪਾੜ ਪੈ ਗਏ ਰਾਜਨੀਤੀ ਨੂੰ ਲੈ ਕੇ ਜਾਂ ਇਹੋ ਜਿਹੇ ਬਿਆਨਬਾਜ਼ੀਆਂ ਆਉਣ ਲੱਗ ਪਈਆਂ, ਜਿਹਦੇ ਨਾਲ ਕਿ ਉਹ ਜਿਹੜਾ ਪ੍ਰਚਾਰ ਪ੍ਰਸਾਰ ਹੋਣਾ ਚਾਹੀਦਾ ਸੀ ਸਿੱਖੀ ਦਾ, ਜਿਸ ਤਰ੍ਹਾਂ ਮਹਾਰਾਜ ਨੇ ਸਿਰਜਿਆ ਸੀ, ਉਹ ਨਹੀਂ ਚੱਲ ਪਾਇਆ, ਜਾਂ ਉਹ ਕਿਤੇ ਨਾ ਕਿਤੇ ਖੜੋਤ ਆ ਗਈ ਕਿਤੇ ਨਾ ਕਿਤੇ।
ਹੂੰ
ਉਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਹੂੰ
ਤੇ ਸੰਪਰਦਾਵਾਂ ਤੇ ਟਕਸਾਲਾਂ ਦਾ ਜਿਸ ਤਰ੍ਹਾਂ ਇੱਕ ਕੰਮ ਸੀ ਪ੍ਰਚਾਰ ਤੇ ਪ੍ਰਸਾਰ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਜੀਆਂ ਸਨ, ਉਹ ਹੁਣ ਇਸ ਵੇਲੇ ਤੁਹਾਡੀ ਨਜ਼ਰ 'ਚ ਕਿਸ ਤਰ੍ਹਾਂ ਹੋਣਾ ਚਾਹੀਦਾ ਜਿਹੜਾ ਕਿ ਨਹੀਂ ਹੈ?
ਸੋ ਜੋ ਆਪ ਜੀ ਨੇ ਬਚਨ ਕੀਤਾ ਹੈ, ਅਸਲ ਤੌਰ ਤੇ ਹੈ ਕਿ ਅੱਜ ਮਹਾਂਪੁਰਖ ਆਪਣੇ ਵੱਲੋਂ ਉਪਰਾਲੇ ਕਰਦੇ ਹਨ। ਸੰਤ ਬਾਬਾ ਮੱਖਣ ਸਿੰਘ ਜੀ ਚਾਲੀ ਸਾਲ ਇਸ ਸਥਾਨ ਤੇ ਸੰਗਤ ਨੂੰ ਵਿੱਦਿਆ ਦੇਣ ਦੀ ਦੇਸ਼ ਪ੍ਰਦੇਸ਼ ਸੇਵਾ ਕਰਦੇ ਰਹੇ। ਜੋ ਅੱਜ ਨਿਘਾਰ ਆਇਆ ਹੈ ਕਿ ਇੰਨੇ ਗੁਰਬਾਣੀ ਦੇ ਵਿਦਿਆਰਥੀ ਵਿੱਦਿਆ ਸਿੱਖਣ ਵਾਸਤੇ ਇੰਨੇ ਉਤਸੁਕ ਨਹੀਂ ਹਨ। ਬਾਕੀ ਬੜੇ ਤਰ੍ਹਾਂ ਦੇ ਨਾਲ ਰੀਤੀਆਂ ਕੁਰੀਤੀਆਂ, ਕੋਈ ਸਿਆਸਤ ਵੱਲੋਂ ਦਰਾੜਾਂ ਪਾਈਆਂ ਜਾਂਦੀਆਂ ਹਨ, ਕੋਈ ਕਿਸੇ ਪ੍ਰਕਾਰ ਦੇ ਨਾਲ। ਸੋ ਸਾਰਾ ਸੰਤ ਸਮਾਜ ਇਕੱਠਾ ਹੋ ਕੇ ਇਹਨਾਂ ਟਕਸਾਲਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਰਹੇ, ਤਾਂ ਕਿ ਸਾਡੀਆਂ ਟਕਸਾਲਾਂ ਸਿੱਖੀ ਦਾ ਥੰਮ੍ਹ ਹਨ, ਜਿਵੇਂ ਭਿੰਡਰਾਂ ਵਾਲੀ ਦਮਦਮੀ ਟਕਸਾਲ ਔਰ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੀ ਮਹਾਨ ਟਕਸਾਲ। ਇੱਕ ਨਹੀਂ, ਦੋ ਨਹੀਂ, ਲੱਖਾਂ ਪ੍ਰਾਣੀ ਇੱਥੋਂ ਵਿਦਵਾਨ ਬਣੇ ਹਨ। ਸੋ ਗੁਰੂ ਕਿਰਪਾ ਕਰੇ, ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਟਕਸਾਲਾਂ ਇਸੇ ਤਰ੍ਹਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਹ ਸੇਵਾ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।